ਇਹਨਾਂ ਦਾ ਸਭ ਤੋਂ ਵੱਡਾ ਜਰਨੈਲ ਸੀ ਭਾਈ ਨਾਹਰ ਖਾਂ, ਬੜਾ ਵੱਡਾ ਜੰਗੀ ਸੀ, ਉਹਦਾ ਸਾਢੇ ਸੱਤ ਫੁੱਟ ਕੱਦ ਸੀ। ਕਹਿੰਦੇ ਵੀ ਜਿਵੇਂ ਸੁੰਡ ਹੁੰਦੇ ਆ ਹਾਥੀ ਦੇ ਏਡੀਆਂ ਏਡੀਆਂ ਤਾਂ ਉਹਦੀਆਂ ਬਾਹਾਂ ਸੀਗੀਆਂ। ਉਹ ਗਏ ਤੇ ਉਹਨਾਂ ਨੇ ਮਤਲਬ ਹੱਲਾ ਮਾਰਿਆ ਬੜੀ ਸਪੀਡ ਨਾਲ, ਕਹਿੰਦੇ ਪਲਕ ਝਪਕਦੇ ਉਹ ਗੜ੍ਹੀ ਦੇ ਕੋਲੇ ਆ ਗਿਆ, ਪੌੜੀ ਲਾ ਲਈ ਉਹਨੇ ਤਾਂ ਵੀ ਮਹਾਰਾਜ ਦੇ ਕੋਲ। ਜਦੋਂ ਤਾਂ ਜਾਣ ਲੱਗੇ ਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਨੇ ਤੀਰ ਕੱਢਿਆ, ਖੱਪਰਾ ਤੀਰ ਰੱਖਦੇ ਹੁੰਦੇ ਸੀ ਗੁਰੂ ਸਾਹਿਬ ਬਈ, ਤੀਰ ਕੱਢਿਆ। ਹੁਣ ਨੌ ਟਾਂਕਾ ਭਾਰ ਸੀ ਮਹਾਰਾਜ ਦੇ ਤੀਰ ਕਮਾਨ ਦਾ। ਤੁਸੀਂ ਜਿਮ ਲਾਉਂਦੇ ਹੋ, ਤੁਸੀਂ ਮੇਰੇ ਨਾਲ ਵੱਧ ਜਾਣਦੇ ਹੋਵੋਗੇ, ਜਿੰਨਾ ਕੁ ਜੇ ਕਿਸੇ ਹੋਰ ਵੀਰ ਨੂੰ ਨੌਲੇਜ ਹੋਵੇ ਤੁਸੀਂ ਦੱਸ ਵੀ ਸਕਦੇ ਹੋ। ਉਹ ਨੌ ਟਾਂਕ ਮਤਲਬ ਜਿਹੜੇ ਉਹਦੀਆਂ ਸਾਈਡ ਸੀਗੀਆਂ ਉਹਦੀਆਂ ਦੋਨੇ ਢਾਈ ਢਾਈ ਕੁਆਂਟਲ ਵਜਨ ਸੀ ਉਹਨਾਂ ਤੇ।
ਢਾਈ ਢਾਈ ਕੁਇੰਟਲ।
ਹਾਂਜੀ, ਕਦੇ ਜਦੋਂ ਮਹਾਰਾਜ ਤੀਰ ਛੱਡਦੇ ਸੀ ਨਾ ਇਹ ਚਾੜ੍ਹ ਕੇ ਦੰਦੀ ਤੱਕ, ਤਾਂ ਜਿੰਨੇ ਭਾਵੇਂ ਦਸ ਸਰੀਰ ਖੜਿਆ ਭਾਵੇਂ ਵੀਹ, ਵੀਹਾਂ ਦੇ ਵਿੱਚ ਦੀ ਲੰਘ ਕੇ ਜਾ ਕੇ ਧਰਤੀ 'ਚ ਵੜ ਜਾਂਦਾ ਹੁੰਦਾ ਸੀ ਇੰਨੇ ਬਲ ਨਾਲ। ਤਾਂ ਹੀ ਨਹੀਂ ਬਈ ਨੇੜੇ ਜਾਂਦਾ ਸੀ ਕੋਈ, ਨਹੀਂ ਤਾਂ ਕਿੱਡੀ ਗੱਲ ਆ, ਇੱਥੇ ਬੰਦਾ ਤਾਂ ਬਈ ਹਜ਼ਾਰ ਖੜਾ ਹੋਵੇ ਉਹ ਘੇਰ ਲੈਂਦਾ, ਤੇ ਦਸ ਲੱਖ ਦਾ ਹੌਸਲਾ ਨਹੀਂ ਪੈ ਰਿਹਾ ਸੀ ਮਹਾਰਾਜ ਦਾ। ਜਾਹੋ ਜਲਾਲ ਤਪ ਤੇਜ ਬੜਾ ਸੀ, ਕੱਲਾ ਕੱਲਾ ਸਿੰਘ ਅੱਗ ਦੀਆਂ ਨਾੜਾਂ ਹੀ ਸੀ ਮਹਾਰਾਜ ਦੇ। ਮਹਾਰਾਜ ਨੇ ਤੀਰ ਛੱਡਿਆ ਉੱਥੋਂ ਪੂਰਾ ਚਾੜ੍ਹ ਕੇ, ਜਿਹੜਾ ਵੱਡਾ ਜਰਨੈਲ ਜਾ ਰਿਹਾ ਸੀ ਉਹਦੇ ਵਿੱਚ ਦੀ ਲੰਘ ਗਿਆ ਛਾਤੀ ਦੇ, ਉਹ ਚੜ੍ਹਾਈ ਕੱਢ ਗਿਆ।